ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠੇ ਨੂੰ ਕੀ ਕਹਿਣਾ ਜੀ?
ਬਸ ਇਹ ਕੋਈ ਮਤਲਬ ਜੋ ਸਾਡੇ ਖੇਤੀ ਕਾਨੂੰਨਾਂ ਦਾ ਰੌਲਾ ਕੋਈ ਇਕੱਲੇ ਇੱਕ ਬੰਦੇ ਦਾ ਨਹੀਂ ਹੈ, ਸੋ ਸਾਡਾ ਸਾਰਾ ਹੀ ਹੈ, ਕਿਉਂਕਿ ਖੇਤੀ ਨਾਲ ਸਾਰੇ ਹੀ ਜੁੜੇ ਹੋਏ ਆ। ਖੇਤੀ ਦੇ ਸਿਰ ਤੇ ਹੀ ਸਾਡਾ ਸਾਰਾ ਕੁਝ ਚੱਲਦਾ ਜੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਅੰਦੋਲਨ ਚੱਲ ਰਿਹਾ ਹੈ, ਉਹਨਾਂ ਦੀ ਸਿਹਤ ਡੇ ਬਾਈ ਡੇ ਡਾਊਨ ਹੋ ਰਹੀ ਹੈ, ਪਰ ਕੇਂਦਰ ਸਰਕਾਰ ਦੇ ਉੱਤੇ ਕੋਈ ਵੀ ਹਾਲੇ ਤੱਕ ਅਸਰ ਨਹੀਂ, ਇੱਕ ਵੀ ਜਿਹੜਾ ਸੱਦਾ ਹੈ ਬਿਆਨਾਂ ਰਾਹੀਂ ਜ਼ਰੂਰ ਆਇਆ ਹੈ, ਪਰ ਰਿਟਨ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਨਹੀਂ ਬੁਲਾਇਆ ਗਿਆ।
ਕੋਈ ਗੱਲ ਨਹੀਂ, ਇਦਾਂ ਦੇ ਮੈਨੂੰ ਲੱਗਦਾ ਹੁੰਦਾ ਵੀ ਮਤਲਬ ਇਦਾਂ ਦੀਆਂ ਚੀਜ਼ਾਂ ਨੂੰ ਜਿੱਤ ਪ੍ਰਾਪਤ ਕਰਨ ਲਈ ਟਾਈਮ ਲੱਗ ਜਾਂਦਾ ਹੁੰਦਾ। ਸੋ ਬਾਕੀ ਸਾਰੇ ਪਿਆਰ ਕਰਦੇ ਆ ਖੇਤੀ ਨੂੰ, ਕਿਉਂਕਿ ਉਹ ਉਹਨਾਂ ਦਾ ਹੌਸਲਾ ਬਣੇ ਹੋਏ ਆ ਸਾਰੇ। ਠੀਕ ਹੈ, ਮੈਨੂੰ ਲੱਗਦਾ ਵੀ ਹੌਸਲਾ ਸਭ ਤੋਂ ਵੱਡੀ ਚੀਜ਼ ਹੈ। ਜਿੰਨਾ ਅਸੀਂ ਇਕਜੁੱਟ ਹੋ ਕੇ ਖੜਾਂਗੇ, ਉਹ ਮਤਲਬ ਇੱਕ ਬੰਦ ਮੁੱਠੀ ਦੇ ਵਿੱਚ ਪਾਵਰ ਹੁੰਦੀ ਹੈ, ਖੋਲਦੇ ਤਾਂ ਉਹਦੇ 'ਚ ਕੋਈ ਪਾਵਰ ਨਹੀਂ ਰਹਿੰਦੀ।
ਤੁਹਾਡੀ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਹੋਈ?
ਹਾਂਜੀ, ਮੁਲਾਕਾਤ ਮਿਲ ਬਾਬੇ ਭਰਾ ਬਣ ਕੇ।